ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਇੱਕ ਤਰਜ਼ ਤੇ ਦੋ ਸ਼ਬਦ ਸਿੱਖਾਂਗੇ। Doe doe lochan ਪੇਖਾਂ, ਹਉ ਹਰ ਬਿਨ ਔਰ ਨਾ ਦੇਖਾਂ ਅਤੇ ਭਲੇ Amardas ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਇਸ ਸ਼ਬਦ ਨੂੰ ਬੀਬੀਆਂ ਭੈਣਾਂ ਢੋਲਕੀ ਦੇ ਨਾਲ ਵੀ ਗਾਇਨ ਕਰ ਸਕਦੀਆਂ ਹਨ। ਆਓ ਜੀ, ਪਹਿਲੇ ਕੀਰਤਨ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਇਸ ਨੂੰ ਸਮਝਾਂਗੇ।
Doe doe lochan ਪੇਖਾਂ, ਹਉ ਹਰ ਬਿਨ ਔਰ ਨ ਦੇਖਾਂ। Doe doe lochan ਪੇਖਾਂ, ਹਉ ਹਰ ਬਿਨ ਔਰ ਨ ਦੇਖਾਂ। ਨੈਣ ਰਹੇ ਰੰਗ ਲਾਈ, ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਨ ਨ ਜਾਈ। Doe doe lochan ਪੇਖਾਂ, ਹਉ ਹਰ ਬਿਨ ਔਰ ਨ ਦੇਖਾਂ। ਹਮਰਾ ਭਰਮ ਗਿਆ ਪਉ ਭਾਗਾ, ਹਮਰਾ ਭਰਮ ਗਿਆ ਪਉ ਭਾਗਾ, ਜਬ ਰਾਮ ਨਾਮ ਚਿਤ ਲਾਗਾ। Doe doe lochan ਪੇਖਾਂ, ਹਉ ਹਰ ਬਿਨ ਔਰ ਨ ਦੇਖਾਂ। Doe doe lochan ਪੇਖਾਂ, ਹਉ ਹਰ ਬਿਨ ਔਰ ਨ ਦੇਖਾਂ। ਬਾਜੀਗਰ ਡੰਕ ਬਜਾਈ, ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ। ਬਾਜੀਗਰ ਸਵਾਂਗ ਸਕੇਲਾ, ਬਾਜੀਗਰ ਸਾਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। Doe doe lochan ਪੇਖਾਂ, ਹਉ ਹਰ ਬਿਨ ਔਰ ਨ ਦੇਖਾਂ। Doe doe lochan ਪੇਖਾਂ, ਹਉ ਹਰ ਬਿਨ ਔਰ ਨ ਦੇਖਾਂ।
ਕਥਨੀ ਕੈ ਭਰਮ ਨ ਜਾਈ, ਕਥਨੀ ਕੈ ਭਰਮ ਨ ਜਾਈ, ਸਭ ਕਥ ਕਥ ਰਹੀ ਲੁਕਾਈ। ਜਾ ਕੋ ਗੁਰਮੁਖ ਆਪ ਬੁਝਾਈ, ਜਾ ਕੋ ਗੁਰਮੁਖ ਆਪ ਬੁਝਾਈ, ਤਾ ਕੈ ਹਿਰਦੈ ਰਹਿਆ ਸਮਾਈ। Doe doe lochan ਪੇਖਾ, ਹਉ ਹਰ ਬਿਨ ਔਰ ਨ ਦੇਖਾ। Doe doe lochan ਪੇਖਾ, ਹਉ ਹਰ ਬਿਨ ਔਰ ਨ ਦੇਖਾ। ਗੁਰ ਕਿੰਚਤ ਕਿਰਪਾ ਕੀਨੀ, ਗੁਰ ਕਿੰਚਤ ਕਿਰਪਾ ਕੀਨੀ, ਸਭ ਤਨ ਮਨ ਦੇਹ ਹਰ ਲੀਨੀ। ਕਹਿ ਕਬੀਰ ਰੰਗ ਰਾਤਾ, ਕਹਿ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ। Doe doe lochan ਪੇਖਾ, ਹਉ ਹਰ ਬਿਨ ਔਰ ਨ ਦੇਖਾ। Doe doe lochan ਪੇਖਾ, ਹਉ ਹਰ ਬਿਨ ਔਰ ਨ ਦੇਖਾ। ਹਉ ਹਰ ਬਿਨ ਔਰ ਨ ਦੇਖਾ, ਹਉ ਹਰ ਬਿਨ ਔਰ ਨ ਦੇਖਾ।
ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਦੀ Notation ਤੁਹਾਨੂੰ description box 'ਚ ਮਿਲ ਜਾਏਗੀ। ਇਸ shabad ਦੀ ਲੈਅ ਅਗਰ ਤੁਸੀਂ ਹੌਲੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਆਰਾਮ ਨਾਲ ਵੀ ਗਾ ਸਕਦੇ ਹੋ, ਅਦਰਵਾਈਜ਼ ਇਹ ਵੀ ਲੈਅ ਚੱਲੇਗੀ। ਅਗਰ ਤੁਹਾਨੂੰ ਇਹ ਤੇਜ਼ ਲੱਗਦੀ ਹੈ ਤਾਂ ਤੁਸੀਂ ਇਸ ਨੂੰ ਸਲੋ ਵਜਾ ਸਕਦੇ ਹੋ। ਆਓ ਜੀ Notation ਸਮਝਦੇ ਹਾਂ। ਨੀ ਰੇ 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 ਗਾ ਮਾ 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 ਗਾ ਗਾ। ਦੋਨੋਂ ਮਾ ਲੱਗਣਗੇ। ਦੁਬਾਰਾ, ਨੀ ਰੇ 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 ਗਾ ਮਾ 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 ਗਾ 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 ਮਾ ਮਾ ਧਾ ਧਾ ਮਾ ਮਾ ਗਾ ਮਾ ਮਾ ਗਾ ਰੇ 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 ਰੇ। Shabad ਸਮਝਾਂਗੇ।
Doe doe lochan, doe doe lochan pekha, pekha. Doe doe lochan pekha, ਹਉ ਹਰ ਬਿਨ ਔਰ ਨਾ ਦੇਖਾ। Doe doe lochan pekha, ਹਉ ਹਰ ਬਿਨ ਔਰ ਨਾ ਦੇਖਾ।
ਅੰਤਰਾ ਸਮਝਾਂਗੇ।
ਧਾ ਨੀ ਨੀ ਰੇ ਰੇ ਸਾ ਸਾ ਨੀ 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 ਧਾ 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 ਧਾ। ਨੈਣ ਰਹੇ ਰੰਗ ਲਾਈ, ਨੈਣ ਰਹੇ ਰੰਗ ਲਾਈ। ਅਬ ਧਾ ਮਾ ਧਾ ਨੀ ਨੀ ਧਾ ਮਾ ਮਾ ਗਾ ਮਾ ਗਾ ਰੇ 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 ਰੇ। ਅਬ ਬੇਗਲ ਕਹਿਨ ਨਾ ਜਾਈ, ਅਬ ਬੇਗਲ ਕਹਿਨ ਨਾ ਜਾਈ। Doe doe lochan pekha, ਹਉ ਹਰ ਬਿਨ ਔਰ ਨਾ ਦੇਖਾ।
ਇੱਕ ਅੰਤਰਾ ਹੋਰ।
ਹਮਰਾ ਭਰਮ ਗਿਆ ਪਉ ਭਾਗਾ, ਹਮਰਾ ਭਰਮ ਗਿਆ ਪਉ ਭਾਗਾ। ਜਬ ਰਾਮ ਨਾਮ ਚਿਤ ਲਾਗਾ। Doe Doe lochan pekha, ਹਉ ਹਰ ਬਿਨ ਔਰ ਨਾ ਦੇਖਾ।
ਆਓ ਸਾਧ ਸੰਗਤ ਜੀ, ਅਗਲਾ shabad ਸਿੱਖਾਂਗੇ। ਸ਼ੁਰੂਆਤ ਇੱਥੋਂ ਕਰਾਂਗੇ।
ਭਲੇ ਅਮਰਦਾਸ,
ਸਿਰਫ ਇੰਨੀ ਕੁ ਚੇਂਜ ਹੈ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਕਨ ਹਰ ਬੂੰਦ ਬਸੋ ਰੋਮਾਵਲ, ਕਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਣੰਤ ਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਪਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਤੇਰੀ ਉਪਮਾ ਤੋਹਿ ਬਨ ਆਵੈ। ਤੇਰੀ ਉਪਮਾ ਤੋਹਿ ਬਨ ਆਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।